ਇਨਕਲਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੋਲਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਿਹੜਾ ਸਾਡੇ ਨਾਲ ਧੱਕੇਸ਼ਾਹੀ ਕਰੇਗਾ, ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੋਲਾ ਇੱਥੇ ਲੱਥਣ ਨਹੀਂ ਦਿਆਂਗੇ ਜਿੰਨਾ ਚਿਰ
ਖੰਨਾ ਪੇਪਰ ਮਿੱਲ ਅਤੇ ਰੇਲਵੇ ਬੋਰਡ ਵਿਰੁੱਧ ਕਿਸਾਨਾਂ ਅਤੇ ਲੋਕਾਂ ਨੇ ਸੰਘਰਸ਼ ਸ਼ੁਰੂ ਕਰਨ ਦੀ ਕੀਤੀ ਤਿਆਰੀ। ਮਾਮਲਾ ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਤੇ ਦੁਬਾਰਾ ਕੋਲੇ ਦੇ ਰੈਕ ਨੂੰ ਉਤਾਰਨ ਦਾ। ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਅਗਰ ਖੰਨਾ ਪੇਪਰ ਮਿੱਲ ਨੇ ਦੁਬਾਰਾ ਕੋਲਾ ਉਤਾਰਨ ਦੀ ਕੋਸ਼ਿਸ਼ ਕੀਤੀ ਤਾਂ ਸੰਘਰਸ਼ ਸ਼ੁਰੂ ਕੀਤਾ ਜਾਵੇਗਾ, ਕਿਸਾਨ ਆਗੂਆਂ ਅਤੇ ਇਲਾਕਾ ਨਿਵਾਸੀਆਂ ਨੇ ਕੀਤਾ ਐਲਾਨ। ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਦੁਬਾਰਾ ਰੇਲਵੇ ਦੇ ਰੈਕ ਨਾ ਲੱਗਣ, ਇਸ ਗੱਲ ਨੂੰ ਲੈ ਕੇ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਅਤੇ ਇਲਾਕਾ ਨਿਵਾਸੀ ਲੋਕ ਇਕੱਠੇ ਹੋਏ। ਇਸ ਸੰਬੰਧੀ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਸੁਖਦੇਵ ਸਿੰਘ ਤਲਵੰਡੀ ਨਾਰ ਨੇ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਫਤਿਹਗੜ੍ਹ ਚੂੜੀਆਂ ਦੇ ਰੇਲਵੇ ਸਟੇਸ਼ਨ ਤੇ ਕੋਲੋਂ ਦੇ ਰੈਕਾਂ ਨੂੰ ਉਤਾਰਨ ਤੋਂ ਰੋਕਣ ਲਈ ਯਤਨ ਕਰ ਰਹੇ ਹਨ, ਪਰ ਖੰਨਾ ਪੇਪਰ ਮਿੱਲ ਅਤੇ ਰੇਲਵੇ ਬੋਰਡ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਦੁਬਾਰਾ ਇੱਥੇ ਕੋਲਾ ਉਤਾਰਨ ਦੀ ਯੋਜਨਾ ਬਣਾ ਰਹੇ ਹਨ, ਜੋ ਕਿ ਇਲਾਕਾ ਨਿਵਾਸੀਆਂ ਨਾਲ ਸਿੱਧਾ ਧੱਕਾ ਹੈ, ਜਿਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕਿਸਾਨ ਆਗੂ ਸੁਖਦੇਵ ਸਿੰਘ ਨੇ ਕਿਹਾ ਕਿ ਖੰਨਾ ਪੇਪਰ ਮਿੱਲ ਦੇ ਠੇਕੇਦਾਰ ਵੱਲੋਂ ਉਹਨਾਂ ਨੂੰ ਲਗਾਤਾਰ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਜਿਸ ਤੋਂ ਉਹ ਪਿੱਛੇ ਨਹੀਂ ਹਟਣਗੇ। ਉਹਨਾਂ ਕਿਹਾ ਕਿ ਪ੍ਰਸ਼ਾਸਨ ਕਿਸਾਨ ਜਥੇਬੰਦੀਆਂ ਅਤੇ ਇਲਾਕੇ ਦੇ ਲੋਕਾਂ ਨਾਲ ਜੋ ਵਾਅਦਾ ਕੀਤਾ ਸੀ, ਉਹਨਾਂ ਤੋਂ ਪਿੱਛੇ ਪੈਰ ਖਿੱਚ ਰਿਹਾ ਹੈ, ਜੋ ਕਿ ਅਤਿ ਨਿੰਦਣਯੋਗ ਹੈ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਵਿੱਚ ਜਥੇਬੰਦੀ ਵੱਲੋਂ ਆਪਣੇ ਸੰਘਰਸ਼ ਨੂੰ ਤੇਜ਼ ਕੀਤਾ ਜਾਵੇਗਾ ਅਤੇ ਜੇਕਰ ਪ੍ਰਸ਼ਾਸਨ ਵੱਲੋਂ ਰੇਲਵੇ ਸਟੇਸ਼ਨ ਤੇ ਕੋਲ ਤੇ ਰੈਕ ਨੂੰ ਉਤਾਰਨ ਤੋਂ ਨਾ ਰੋਕਿਆ ਗਿਆ ਤਾਂ ਉਹ ਵੱਡਾ ਸੰਘਰਸ਼ ਵਿੱਢ ਕੇ ਰੇਲ ਅਤੇ ਮਾਲ ਗੱਡੀ ਨੂੰ ਰੋਕਣ ਲਈ ਮਜਬੂਰ ਹੋਣਗੇ।
ਮੈਂ ਸੁਖਦੇਵ ਸਿੰਘ ਤਲਵੰਡੀ ਨਾਹਰ, ਕਿਰਤੀ ਕਿਸਾਨ ਯੂਨੀਅਨ ਪ੍ਰਧਾਨ ਆ। ਇਹ ਕੋਲਾ ਆਪਾਂ ਇਕੱਤੀ ਅਕਤੂਬਰ ਦਾ ਬੰਦ ਕਰਤਾ ਆ, ਕਿਉਂਕਿ ਐਸਡੀਐਮ ਦਾ ਤਹਿਸੀਲਦਾਰ ਦਾ ਲਿਖਿਆ ਆ ਵੀ ਇੱਥੇ ਕੋਲਾ ਨਹੀਂ ਆਊਗਾ ਦੂਗਾ। ਤੇ ਉਹ ਜਿਹੜਾ ਗੁਪਤਾ ਵਾ, ਉਹ ਧਮਕੀਆਂ ਦਿੰਦਾ ਵਾ ਮੈਨੂੰ ਵੀ ਤੇਰੇ ਤੇ ਮੈਂ ਪਰਚਾ ਕਰਾ ਦੂੰਗਾ, ਕੋਈ ਨਜਾਇਜ਼ ਹਥਿਆਰ ਪਵਾ ਦੂੰਗਾ ਜਾਂ ਮੈਂ ਸਮੈਕ ਦਾ ਪਰਚਾ ਪਵਾ ਦੂੰਗਾ। ਸਾਨੂੰ ਪਰਚਿਆਂ ਪੁਰਚਿਆਂ ਦਾ ਕੋਈ ਡਰ ਨਹੀਂ ਹੈਗਾ ਵੀ ਜਿੱਥੇ ਮਰਜ਼ੀ ਉਹ ਪਰਚਾ ਕਰਾ ਲੇ। ਤੇ ਕੋਲਾ ਆਂਦਾ ਮੈਂ ਕੋਲਾ ਲਿਆਉਣਾ ਲਿਆਉਣਾ ਵਾ, ਕਿਸ ਤਰ੍ਹਾਂ ਕੋਲਾ ਆ ਜਾਊਗਾ? ਕਦੀ ਆਂਦਾ ਫਲਾਣਾ ਮੰਤਰੀ ਦਾ ਮੈਂ ਖੂਨ ਕਰਾ ਲਿਆ, ਕਦੀ ਮੈਂ ਢੀਂਗੜੇ ਮੰਤਰੀ ਦਾ ਖੂਨ ਕਰਾ ਲਿਆ। ਵੇਖੋ ਜੀ, ਦਿੱਲੀ ਧੂੰਆਂ ਚੱਲ ਜਾਂਦਾ ਇੱਥੋਂ ਤੇ ਆ ਸਾਡੇ ਪਿੰਡ ਤੇ ਨਹੀਂ ਕੋਲਾ ਕੋਲੇ ਦਾ ਧੂੰਆਂ ਜਾਂਦਾ। ਇਹ ਕੋਲਾ ਆਪਾਂ ਜਿਹੜਾ ਨਾ, ਇਹ ਇਹੋ ਜਿਹੀਆਂ ਸਾਨੂੰ ਧਮਕੀਆਂ ਦੇਣੀਆਂ ਬੰਦ ਕਰ ਦੇ, ਕਿਉਂਕਿ ਆਪਾਂ ਧਮਕੀਆਂ ਧਮਕੀਆਂ ਨੂੰ ਕੋਈ ਪਰਵਾਹ ਨਹੀਂ ਸਾਨੂੰ। ਜਿਹੜੀ ਪਤਾਪੁਰ ਵਾਲੀ ਜੇਲ੍ਹ ਹੈ ਨਾ, ਉਹਦੇ ਮੈਂ ਪੰਦਰਾਂ ਦਿਨ ਦਰਸ਼ਨ ਕਰ ਆਇਆ ਵਾਂ ਤੇ ਚੰਡੀਗੜ੍ਹ ਵਾਲੀ ਜੇਲ੍ਹ 'ਚ ਵੀ ਮੈਂ ਪੰਦਰਾਂ ਦਿਨ ਰਹਿ ਆਇਆ। ਸਾਨੂੰ ਕੋਈ ਇਹੋ ਜਿਹੀਆਂ ਧਮਕੀਆਂ ਇਹ ਮੱਤ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਪਤਾ ਗੁਪਤਾ ਕੌਣ ਹੈ? ਗੁਪਤਾ ਕੌਣ ਹੈ?
ਗੁਪਤਾ ਜਿਹੜਾ ਠੇਕੇਦਾਰ ਆ ਇੱਥੇ ਗੰਜਾ ਜਿਹਾ, ਉਹ ਠੇਕੇਦਾਰ ਆ, ਉਹ ਧਮਕੀਆਂ ਦਿੰਦਾ ਜੀ ਇਸ ਤਰ੍ਹਾਂ ਉਹ ਕਰ ਦੂੰ ਮੈਂ, ਜੇ ਕਰ ਦੂੰਗਾ।
ਹੂੰ।
ਸਾਨੂੰ ਜੋ ਮਰਜ਼ੀ ਕਰ ਲੈ। ਜਦੋਂ ਸਾਡੇ ਅਫਸਰਾਂ ਨੇ ਲਿਖ ਕੇ ਦਿੱਤਾ, ਐਸਡੀਐਮ ਨੇ, ਤਹਿਸੀਲਦਾਰ ਨੇ ਮੌਕਾ ਵੇਖਿਆ ਆਣ ਕੇ, ਐਸਡੀਐਮ ਨੇ ਤਹਿਸੀਲਦਾਰ ਉੱਥੇ ਮੌਕਾ ਵੇਖ ਕੇ ਗਿਆ, ਉਹਨੇ ਆਖਿਆ ਕੋਲਾ ਨਹੀਂ ਇੱਥੇ ਆ ਸਕਦਾ। ਬਿਲਕੁਲ ਸਾਡਾ ਸਕੂਲ ਲਾਗੇ ਆ, ਵੀਹਾਂ ਗਜ਼ਾਂ ਤੇ ਸਾਡਾ ਸਕੂਲ ਆ, ਦੋ ਸਕੂਲ ਨੇ, ਇੱਕ ਪ੍ਰਾਇਮਰੀ ਆ ਤੇ ਇੱਕ ਦਸਵੀਂ ਦਾ ਵਾ, ਤੇ ਸਟੇਸ਼ਨ ਕਲੋਨੀ ਨਾਲ ਹੈ ਤੇ ਪਿੰਡ ਸਾਡਾ ਕਿੱਡੀ ਕੁ ਦੂਰ ਆ। ਇੰਨਾ ਕੋਲਾ ਜਾਂਦਾ ਵੀ ਕੋਈ ਹਾਲ ਨਹੀਂ। ਕਿੰਨੇ ਲੋਕਾਂ ਦੇ ਡੰਗਰ ਮਰ ਗਏ ਨੇ ਪੱਠੇ ਖਾ ਖਾ ਕੇ। ਜਿੰਨਿਆਂ ਦੀ ਆ ਪੈਲੀ ਆ ਲੱਗ ਲਾਗੇ, ਬਹੁਤ ਇਹਨਾਂ ਦਾ ਨੁਕਸਾਨ ਆ। ਜਦੋਂ ਕੋਲਾ ਜਾਂਦਾ ਨਾ, ਅੱਖਾਂ 'ਚ ਪੈਣ ਦਾ ਵੀ ਡਰ ਹੈਗਾ।
ਇਹ ਕੋਲਾ ਹੈ ਕਿੱਥੇ, ਜਾਂਦਾ ਕਿੱਥੇ?
ਇਹ ਖੰਨੇ ਪੇਪਰ ਮਿਲ ਨੂੰ ਜਾਂਦਾ ਤੇ ਧਮਕੀਆਂ ਦਿੰਦੇ। ਆਪਾਂ ਤੇ ਬੰਦ ਕਰਾਤਾ, ਆਂਦੇ ਲਿਆਉਣਾ ਆਪਾਂ ਬਿਲਕੁਲ ਕੋਲਾ ਇਹ ਆਉਣਾ ਨਹੀਂ ਚਾਹੀਦਾ। ਇਹ ਸਰਕਾਰ ਜ਼ਿੰਮੇਵਾਰ ਹੋਵੇਗੀ, ਐਸਡੀਐਮ ਜ਼ਿੰਮੇਵਾਰ ਹੋਊਗਾ, ਰੇਲਵੇ ਮੁਲਾਜ਼ਮ ਜ਼ਿੰਮੇਵਾਰ ਹੋਣਗੇ। ਜੇ ਕੋਈ ਇੱਥੇ ਮਾਲੀ ਜਾਨੀ ਨੁਕਸਾਨ ਹੋ ਗਿਆ ਨਾ, ਇਹ ਸਰਕਾਰ ਜ਼ਿੰਮੇਵਾਰ ਹੋਵੇਗੀ ਜੇ ਇਹਨਾਂ ਧੱਕੇ ਨਾਲ ਕੋਲਾ ਲਿਆਂਦਾ ਤੇ।
ਅੱਜ ਇਹ ਜਿਹੜੀ ਜ਼ਰੂਰੀ ਮੀਟਿੰਗ ਆ, ਕੋਲੇ ਬਾਰੇ ਕਿਉਂ ਬਣਾਉਣੀ ਪਈ? ਕਿਉਂਕਿ ਮੈਂ ਤੁਹਾਨੂੰ ਅੱਜ ਤੋਂ ਛੇ ਸੱਤ ਮਹੀਨੇ ਪਿੱਛੇ ਲੈ ਜਾਣਾ ਹਾਂ ਕਿ ਜਦੋਂ ਸਾਡਾ ਸਰਕਾਰ ਨਾਲ ਇਹ ਫੈਸਲਾ ਹੋਇਆ ਸੀ ਵੀ ਫਤਿਹਗੜ੍ਹ ਚੂੜੀਆਂ ਰੇਲਵੇ ਸਟੇਸ਼ਨ ਤੇ ਜੋ ਕੋਲਾ ਲੱਥਦਾ ਹੈ, ਉਹ ਪਬਲਿਕ ਦੇ ਹਿੱਤ ਨੂੰ ਜਾਣਦਿਆਂ ਆ ਇੱਥੇ ਕੋਲਾ ਨਹੀਂ ਲੱਥੇਗਾ। ਅਸਾਂ ਨੇ ਪੰਜਾਂ ਸੱਤਾਂ ਪਿੰਡਾਂ ਨੇ ਰਲ ਕੇ ਇੱਕ ਪਰਫਾਰਮੇ ਤੇ ਸਾਈਨ ਕਰਕੇ ਇੱਥੋਂ ਦੇ ਡੀਸੀ ਸਾਹਿਬ, ਇੱਥੋਂ ਦੇ ਐਸਡੀਐਮ ਸਾਹਿਬ, ਇੱਥੋਂ ਦੇ ਤਹਿਸੀਲਦਾਰ ਸਾਹਿਬ ਦੇ ਇਲਾਕੇ ਨੂੰ ਇੱਕ ਐਪਲੀਕੇਸ਼ਨ ਦਿੱਤੀ, ਜਿੱਥੇ ਡੀਸੀ ਸਾਹਿਬ ਨੇ ਆਰਡਰ ਕੀਤੇ, ਗੌਰ ਕੀਤਾ ਗਿਆ ਵੀ ਫਤਿਹਗੜ੍ਹ ਚੂੜੀਆਂ ਜੋ ਵੀ ਕੋਲਾ ਉੱਥੇ ਲੱਥਦਾ ਹੈ, ਉਹ ਪਬਲਿਕ ਦਾ ਨੁਕਸਾਨ ਮਤਲਬ ਹੁੰਦਾ ਹੈ, ਉਸ ਨੂੰ ਬੰਦ ਕੀਤਾ ਜਾਏ। ਸਾਡਾ ਮਿਲ ਵਾਲਿਆਂ ਦੇ ਨਾਲ, ਸਾਡੇ ਯੂਨੀਅਨ ਦੇ ਬੰਦੇ, ਮਿਲ ਵਾਲਿਆਂ ਦੇ ਬੰਦੇ ਔਰ ਰੇਲਵੇ ਦੇ ਕਰਮਚਾਰੀਆਂ ਨਾਲ ਬੈਠ ਕੇ ਇੱਕ ਕਮਿਟਮੈਂਟ ਹੋਈ ਸੀ। ਉਹਨਾਂ ਨੇ ਸਾਡੇ ਕੋਲ ਛੇ ਮਹੀਨੇ ਮੰਗੇ ਸਨ, ਲੇਕਿਨ ਅਸਾਂ ਚਲੋ ਕੰਪਰੋਮਾਈਜ਼ ਕਰਕੇ ਉਹਨਾਂ ਨੂੰ ਤਿੰਨ ਮਹੀਨੇ ਦਿੱਤੇ ਵੀ ਤੁਸੀਂ ਤਿੰਨਾਂ ਮਹੀਨਿਆਂ 'ਚ ਜਿੰਨਾ ਵੀ ਕੋਲਾ ਲਾਹ ਲਓ, ਉਹ ਲਾਹ ਸਕਦੇ, ਉਸ ਤੋਂ ਬਾਅਦ ਇੱਥੇ ਕੋਲਾ ਨਹੀਂ ਲੱਥੇਗਾ। ਇੱਥੇ ਦਸਵੇਂ ਮਹੀਨੇ ਦੀ ਤੀਹ ਤਰੀਕ ਤੱਕ ਸਾਡਾ ਕਮਿਟਮੈਂਟ ਹੋਇਆ ਸੀ, ਜਿਹਦੀ ਲਿਖਤ ਸਾਡੇ ਪ੍ਰਧਾਨਾਂ ਦੇ ਕੋਲ ਆ। ਉਸ ਤੋਂ ਬਾਅਦ ਫੇਰ ਵੀ ਇਹਨਾਂ ਕੋਸ਼ਿਸ਼ ਕੀਤੀ ਇੱਥੇ ਕੋਲਾ ਲਾਹੁਣ ਦੀ, ਕਿਉਂਕਿ ਤੀਹ ਤਰੀਕ ਤੱਕ ਕੋਲਾ ਆਉਣਾ ਸੀ। ਇਹਨਾਂ ਨੇ ਗਿਆਰ੍ਹਵੇਂ ਮਹੀਨੇ ਦੀ ਦੋ ਤਿੰਨ ਤਰੀਕ ਤੱਕ ਕੋਲਾ ਲਾਹੁਣ ਦੀ ਕੋਸ਼ਿਸ਼ ਕੀਤੀ, ਲੇਕਿਨ ਅਸਾਂ ਡੱਕਿਆ। ਉੱਥੇ ਤਹਿਸੀਲਦਾਰ ਸਾਹਿਬ ਆਏ, ਉਹਨਾਂ ਫੇਰ ਇਹਨਾਂ ਕੋਲਾ ਦੇ ਜਿਹੜੇ ਕੋਲੇ ਦੇ ਠੇਕੇਦਾਰ ਸੀ, ਉਹਨਾਂ ਨੂੰ ਝਾੜ ਪਾਈ ਵੀ ਤੁਸੀਂ ਇੱਥੇ ਕੋਲਾ ਕਿਸ ਤਰ੍ਹਾਂ ਲਾਹੁੰਦੇ। ਇਸ ਕਰਕੇ ਸਾਡੀ ਬੇਨਤੀ ਸਰਕਾਰ ਨੂੰ ਵੀ ਆ, ਸਾਡੀ ਬੇਨਤੀ ਮਿਲ ਵਾਲਿਆਂ ਨੂੰ ਵੀ ਆ, ਸਾਡੀ ਬੇਨਤੀ ਕਰ ਰੇਲਵੇ ਕਰਮਚਾਰੀਆਂ ਨੂੰ ਵੀ ਆ ਵੀ ਉਹ ਆਪਣਾ ਜੋ ਸਾਡੇ ਨਾਲ ਕਮਿਟਮੈਂਟ ਹੋਇਆ ਉੱਤੇ ਚੱਲਣ। ਅਗਰ ਜੇ ਕੋਈ ਇਸ ਤੋਂ ਬਾਅਦ ਕੋਈ ਵੀ ਇੱਥੇ ਕੋਲਾ ਲੱਥਾ, ਉਹ ਜ਼ਿੰਮੇਵਾਰੀ ਜਾਂ ਠੇਕੇਦਾਰ ਦੀ ਹੋਏਗੀ ਜਾਂ ਮਿਲ ਵਾਲਿਆਂ ਦੀ ਹੋਏਗੀ। ਕੋਈ ਨੁਕਸਾਨ ਹੋ ਗਿਆ ਇੱਥੇ, ਪਬਲਿਕ ਕੋਈ ਜ਼ਿੰਮੇਵਾਰ ਨਹੀਂ ਹੋਏਗਾ, ਕਿਉਂਕਿ ਪਬਲਿਕ ਦਾ ਨੁਕਸਾਨ ਹੋ ਰਿਹਾ। ਇਸ ਕਰਕੇ ਅਸੀਂ ਇਹ ਸਾਰਿਆਂ ਦੀ ਜਾਣਕਾਰੀ ਲਈ ਇਹ ਦੇਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।